ਅੱਜ ਸਾਡੇ ਵਿੰਝਲ ਜ਼ੋਨ ਤੋਂ ਸਰਦਾਰ ਮਨਪ੍ਰੀਤ ਸਿੰਘ ਜੀ ਨੱਥੋਵਾਲ, ਜੋ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਆ, ਉਹਨਾਂ ਦੀ ਚੋਣ ਨੂੰ ਤਕੜਾ ਕਰਨ ਵਾਸਤੇ, ਉਹਨਾਂ ਦੀ ਚੋਣ ਦੀ ਲਾਮਬੰਦੀ ਕਰਨ ਵਾਸਤੇ ਜਥੇਦਾਰ ਜਗਜੀਤ ਸਿੰਘ ਤਲਵੰਡੀ ਸਾਹਿਬ ਦੀ ਅਗਵਾਈ ਹੇਠ, ਜਥੇਦਾਰ ਸਰਦਾਰ ਬਲਵਿੰਦਰ ਸਿੰਘ ਸੰਧੂ ਜੋ ਹਲਕਾ ਇੰਚਾਰਜ, ਉਹਨਾਂ ਦੀ ਅਗਵਾਈ ਹੇਠ ਸਾਰੇ ਪਿੰਡਾਂ ਦੇ ਬਲਾਕ ਸੰਮਤੀ ਮੈਂਬਰ ਜਿਹੜੇ ਸਾਡੇ ਜ਼ੋਨਾਂ ਤੋਂ ਖੜ੍ਹੇ ਆ ਤੇ ਤਕਰੀਬਨ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਮੋਢੀ ਆਗੂ, ਅਸੀਂ ਸਾਰੀ ਜਥੇਬੰਦੀ ਇੱਥੇ ਅੱਜ ਸਾਡੇ ਬਹੁਤ ਸਤਿਕਾਰਯੋਗ ਸਾਡਾ ਨੌਜਵਾਨ ਆਗੂ ਸਰਦਾਰ ਸੁਖਜੀਤ ਸਿੰਘ ਬੱਗੀ ਝੋਲਡਾ, ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਹੋਏ ਸੀ, ਜਿੱਥੇ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਦੇ ਨਾਲ ਆਉਣ ਵਾਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਚੜ੍ਹਦੀ ਕਲਾ ਨਾਲ ਕੰਮ ਕਰਨ ਦਾ ਪ੍ਰਣ ਲਿਆ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ, ਜਥੇਬੰਦੀ ਨੂੰ ਇਹ ਵਿਸ਼ਵਾਸ ਦਿਵਾਇਆ ਸਾਰੇ ਵਰਕਰਾਂ ਨੇ ਕਿ ਅਸੀਂ 14 ਤਰੀਕ ਤੱਕ, ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਕੱਲੀ ਕੱਲੀ ਵੋਟ ਬੈਲਟ ਪੇਪਰਾਂ ਦੇ ਉੱਤੇ ਮੋਹਰਾਂ ਨਹੀਂ ਲੱਗ ਜਾਂਦੀਆਂ, ਬਕਸੇ ਦੇ ਵਿੱਚ ਵੋਟਾਂ ਨਹੀਂ ਪੈ ਜਾਂਦੀਆਂ, 5 ਵਜੇ ਤੱਕ ਅਸੀਂ ਪੂਰਾ ਜ਼ੋਰ ਲਾਵਾਂਗੇ ਤਾਂ ਕਿ 17 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਡੀ ਗਿਣਤੀ ਜਿੱਤਣ। ਸੋ ਬਹੁਤ ਵਰਕਰ ਵਿੱਚ ਉਤਸ਼ਾਹ ਵਾ। ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਆ ਕਿ ਜੇ ਪੰਜਾਬ ਦਾ ਵਿਕਾਸ ਕੋਈ ਪਾਰਟੀ ਕਰ ਸਕਦੀ ਆ ਤਾਂ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਆ। ਸੋ ਅੱਜ ਸਾਡੇ 'ਚ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਪੁਰਾਣੇ ਵਰਕਰ ਘਰੇ ਬੈਠੇ ਸੀ, ਸਰਦਾਰ ਬਲਵੀਰ ਸਿੰਘ ਅੱਚਰਵਾਲ ਸਾਹਿਬ, ਸਰਪੰਚ ਸਾਹਿਬ, ਹੋਰ ਜਥੇਬੰਦੀ ਦੇ ਸਾਡੇ ਨੌਜਵਾਨ ਆਗੂ ਬਹੁਤ ਚੜ੍ਹਦੀ ਕਲਾ ਨਾਲ ਅੱਜ ਕੰਮ ਕਰਦਾ ਸਾਰਿਆਂ ਨੇ ਪ੍ਰਣ ਲਿਆ। ਸੋ ਬਹੁਤ ਖੁਸ਼ੀ ਦਾ ਮਾਹੌਲ ਆ। ਸੋ ਬੜੀ ਇੱਕ ਤਰ੍ਹਾਂ ਨਾਲ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਅੱਜ ਗੱਲ ਕੀਤੀ ਗਈ ਆ, ਕਿਉਂਕਿ ਸਾਰੇ ਸਾਡੇ ਵਰਕਰ ਜਿਹੜੇ ਬੜੇ ਘਰਾਂ ਦੇ ਵਿੱਚ ਲੰਬੇ ਸਮੇਂ ਤੋਂ ਚੁੱਪ ਬੈਠੇ ਸੀ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਮੂਹਰੇ ਹੋ ਕੇ ਤੁਰਨ ਲਈ ਤਿਆਰ ਹੋ ਗਿਆ। ਸੋ ਇੱਕ ਜਿੱਤ ਦਾ ਪ੍ਰਤੀਕ ਆ, ਮੈਂ ਸਮਝਦਾ ਕਿ ਜਦੋਂ ਵਰਕਰ ਆਪ ਮੁਹਾਰੇ ਆਪਦੀ ਡਿਊਟੀ ਸਾਂਭਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਹੋ ਕੇ ਕੰਮ ਕਰਨ। ਸੋ ਮੈਨੂੰ ਆਸ ਆ ਕਿ 17 ਤਰੀਕ ਨੂੰ ਰਾਏਕੋਟ ਹਲਕੇ ਦਾ ਜਿਹੜਾ ਰਿਜ਼ਲਟ ਆ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਚੜ੍ਹਦੀ ਕਲਾ ਆਵੇਗਾ, ਗੁਰੂ ਕਿਰਪਾ ਕਰੇ। ਧੰਨਵਾਦ ਜੀ।
ਮਨਪ੍ਰੀਤ ਸਿੰਘ ਬੁੱਟਰ ਨੱਥੋਵਾਲ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੋਮਣੀ ਅਕਾਲੀ ਦਲ ਵਿੰਝਲ ਜ਼ੋਨ ਤੋਂ।
ਅੱਜ ਤੁਹਾਡੇ ਹੱਕ 'ਚ ਤੇ ਪਹਿਲਾ ਚੋਣ ਜਲਸਾ ਹੋਇਆਗਾ, ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆਗਾ ਪਾਰਟੀ ਵਰਕਰਾਂ ਦੇ ਲੋਕਾਂ ਵਿੱਚ ਔਰ ਤੁਹਾਡੀ ਕੀ ਰਣਨੀਤੀ ਦੇਖੀ ਗਈ ਹੈ ਚੋਣ ਜਿੱਤਣ ਤੋਂ ਬਾਅਦ?
ਅੱਜ ਸਾਡੇ ਹਲਕੇ ਦੇ ਵਿੱਚ ਵਿੰਝਲ ਜ਼ੋਨ ਦੇ ਪਿੰਡ ਝੋਲਡਾ ਵਿਖੇ ਸਾਡਾ ਪਹਿਲਾ ਚੋਣ ਜਲਸਾ ਹੋਇਆ ਹੈ, ਜਿਸ ਦੇ ਵਿੱਚ ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਹਿੱਸਾ ਲਿਆ ਗਾ।
ਜਦੋਂ ਅਸੀਂ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਕੇ ਜਾਵਾਂਗੇ ਤਾਂ ਅਸੀਂ ਵੱਖ-ਵੱਖ ਡਿਵੈਲਪਮੈਂਟ ਦੀਆਂ ਜੋ ਸਕੀਮਾਂ ਨੇ ਉਹ ਲੋਕਾਂ ਵਿੱਚ ਲਿਆਵਾਂਗੇ ਤੇ ਲੋਕਾਂ ਦੇ ਦੁੱਖ ਵਿੱਚ ਸ਼ਾਮਲ ਹੋਵਾਂਗੇ। ਸਭ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਾਰੇ ਇਲਾਕੇ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਵੋਟਾਂ ਪਾ ਕੇ ਕਾਮਯਾਬ ਕਰੋ।
ਅੱਜ ਰਾਏਕੋਟ ਹਲਕਾ, ਵਿਧਾਨ ਸਭਾ ਹਲਕਾ ਰਾਏਕੋਟ ਦੇ ਵਿੰਜਲ ਜ਼ੋਨ ਦੇ ਵਿੱਚ, ਜਿਸ ਵਿੱਚ 24 ਪਿੰਡ ਪੈਂਦੇ ਨੇ ਤੇ 8 ਬਲਾਕ ਸੰਮਤੀ ਦੇ ਨੇ, ਇਹਨਾਂ ਦੇ ਵਿੱਚ ਅਸੀਂ ਮੇਨ ਮੇਨ ਵਰਕਰਾਂ ਨੂੰ, ਸਰਪੰਚਾਂ ਨੂੰ ਤੇ ਪੰਚਾਂ ਨੂੰ ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰਾਂ ਨੂੰ ਬੁਲਾ ਕੇ ਅੱਜ ਜਿਹੜੀ ਇਹ ਮੀਟਿੰਗ ਰੱਖੀ ਸੀ, ਛੋਟੀ ਜਿਹੀ ਮੀਟਿੰਗ ਸੀ, ਲੇਕਿਨ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਇੰਨਾ ਉਤਸ਼ਾਹ ਕਿ ਇਹ ਜਿਹੜੀ ਆ ਮੀਟਿੰਗ ਆ ਰੈਲੀ ਦਾ ਰੂਪ ਧਾਰ ਗਈ, ਕਿਉਂਕਿ ਲੋਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਸੋਚ ਦੇ ਮੁਤਾਬਕ, ਕਿਉਂਕਿ ਜਿੰਨਾ ਪਿਛਲੇ ਸਮੇਂ ਦੇ ਵਿੱਚ ਔਖਾ ਸਮਾਂ ਪੰਜਾਬ ਦੇ ਵਿੱਚ ਆਇਆ ਹੜ੍ਹਾਂ ਦੁਆਰਾ ਜਾਂ ਕੋਈ ਹੋਰ, ਤਾਂ ਲੋਕਾਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜਿਹੜੇ ਕਿ ਮੋਹਰੇ ਲੱਗ ਕੇ ਹਰ ਫੀਲਡ ਦੇ ਵਿੱਚ ਜੇ ਕਿਸੇ ਵਰਕਰ ਨਾਲ ਧੱਕਾ ਹੁੰਦਾ ਉਹਦੇ ਵੀ ਮੋਹਰੇ ਲੱਗਦੇ ਨੇ। ਹਰ ਤੁਸੀਂ ਤਰਨ ਤਾਰਨ ਵੀ ਇਲੈਕਸ਼ਨ ਵਿੱਚ ਦੇਖਿਆ, ਉਹਨਾਂ ਨੇ ਉੱਥੇ ਜਾ ਕੇ ਵੀ ਇਹ ਗੱਲ ਕਹੀ ਕਿ ਮੈਂ ਇਸੇ ਹਲਕੇ ਦਾ ਸਰਪੰਚ ਵੀ ਹਾਂ, ਪੰਚ ਵੀ ਹਾਂ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਹਾਂ, ਬਲਾਕ ਸੰਮਤੀ ਮੈਂਬਰ ਵੀ ਹਾਂ ਔਰ MLA ਵੀ ਹਾਂ। ਔਰ ਉਸ ਤੋਂ ਜੋਸ਼, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਇਹ ਇੰਨਾ ਉਤਸ਼ਾਹ, ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੀ ਅਗਵਾਈ ਥੱਲੇ ਇਹ ਐਡਮਿਟ ਕਰ ਲਿਆ ਸਾਰਿਆਂ ਨੇ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ। ਔਰ ਇਸ ਵਿੱਚ ਵੀ ਅਸੀਂ 8 ਜ਼ੋਨਾਂ ਦੇ ਵਿੱਚੋਂ ਔਰ ਇੱਕ ਜ਼ਿਲ੍ਹਾ ਬਲਾਕ ਸੰਮਤੀ ਵਿੱਚੋਂ ਜਿਹੜਾ ਇਹ ਹੈਗਾ ਅਸੀਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਾਂਗੇ।
ਅੱਜ ਸਾਡੇ ਵਿੰਜਲ ਜ਼ੋਨ ਤੋਂ ਸਰਦਾਰ ਮਨਪ੍ਰੀਤ ਸਿੰਘ ਜੀ ਨੱਥੋਵਾਲ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਆ, ਉਹਨਾਂ ਦੀ ਚੋਣ ਨੂੰ ਤਕੜਾ ਕਰਨ ਵਾਸਤੇ, ਉਹਨਾਂ ਦੀ ਚੋਣ ਦੀ ਲਾਮਬੰਦੀ ਕਰਨ ਵਾਸਤੇ ਜਥੇਦਾਰ ਜਗਜੀਤ ਸਿੰਘ ਤਲਵੰਡੀ ਸਾਹਿਬ ਦੀ ਅਗਵਾਈ ਹੇਠ, ਜਥੇਦਾਰ ਸਰਦਾਰ ਬਲਵਿੰਦਰ ਸਿੰਘ ਸੰਧੂ ਜੋ ਹਲਕਾ ਇੰਚਾਰਜ ਉਹਨਾਂ ਦੀ ਅਗਵਾਈ ਹੇਠ ਸਾਰੇ ਪਿੰਡਾਂ ਦੇ ਬਲਾਕ ਸੰਮਤੀ ਮੈਂਬਰ ਜਿਹੜੇ ਸਾਡੇ ਜ਼ੋਨਾਂ ਤੋਂ ਖੜ੍ਹੇ ਆ ਤੇ ਤਕਰੀਬਨ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਮੋਢੀ ਆਗੂ, ਅਸੀਂ ਸਾਰੀ ਜਥੇਬੰਦੀ ਇੱਥੇ ਅੱਜ ਸਾਡੇ ਬਹੁਤ ਸਤਿਕਾਰਯੋਗ ਸਾਡਾ ਨੌਜਵਾਨ ਆਗੂ ਸਰਦਾਰ ਸੁਖਜੀਤ ਸਿੰਘ ਬੱਗੀ ਝੋਲਡਾ ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਹੋਏ ਸੀ, ਜਿੱਥੇ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਦੇ ਨਾਲ ਆਉਣ ਵਾਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਚੜ੍ਹਦੀ ਕਲਾ ਨਾਲ ਕੰਮ ਕਰਨ ਦਾ ਪ੍ਰਣ ਲਿਆ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ, ਜਥੇਬੰਦੀ ਨੂੰ ਇਹ ਵਿਸ਼ਵਾਸ ਦਿਵਾਇਆ ਸਾਰੇ ਵਰਕਰਾਂ ਨੇ ਕਿ ਅਸੀਂ 14 ਤਰੀਕ ਤੱਕ, ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਕੱਲੀ ਕੱਲੀ ਵੋਟ ਬੈਲਟ ਪੇਪਰਾਂ ਦੇ ਉੱਤੇ ਮੋਹਰਾਂ ਨਹੀਂ ਲੱਗ ਜਾਂਦੀਆਂ, ਬਕਸੇ ਦੇ ਵਿੱਚ ਵੋਟਾਂ ਨਹੀਂ ਪੈ ਜਾਂਦੀਆਂ, 5 ਵਜੇ ਤੱਕ ਅਸੀਂ ਪੂਰਾ ਜ਼ੋਰ ਲਾਵਾਂਗੇ ਤਾਂ ਕਿ 17 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਡੀ ਗਿਣਤੀ ਜਿੱਤਣ। ਸੋ ਬਹੁਤ ਵਰਕਰ ਵਿੱਚ ਉਤਸ਼ਾਹ ਵਾ। ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਆ ਕਿ ਜੇ ਪੰਜਾਬ ਦਾ ਵਿਕਾਸ ਕੋਈ ਪਾਰਟੀ ਕਰ ਸਕਦੀ ਆ ਤਾਂ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਆ। ਸੋ ਅੱਜ ਸਾਡੇ 'ਚ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਪੁਰਾਣੇ ਵਰਕਰ ਘਰੇ ਬੈਠੇ ਸੀ, ਸਰਦਾਰ ਬਲਵੀਰ ਸਿੰਘ ਅੱਚਰਵਾਲ ਸਾਹਿਬ, ਸਰਪੰਚ ਸਾਹਿਬ, ਹੋਰ ਜਥੇਬੰਦੀ ਦੇ ਸਾਡੇ ਨੌਜਵਾਨ ਆਗੂ ਬਹੁਤ ਚੜ੍ਹਦੀ ਕਲਾ ਨਾਲ ਅੱਜ ਕੰਮ ਕਰਦਾ ਸਾਰਿਆਂ ਨੇ ਪ੍ਰਣ ਲਿਆ। ਸੋ ਬਹੁਤ ਖੁਸ਼ੀ ਦਾ ਮਾਹੌਲ ਆ। ਸੋ ਬੜੀ ਇੱਕ ਤਰ੍ਹਾਂ ਨਾਲ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਅੱਜ ਗੱਲ ਕੀਤੀ ਗਈ ਆ, ਕਿਉਂਕਿ ਸਾਰੇ ਸਾਡੇ ਵਰਕਰ ਜਿਹੜੇ ਬੜੇ ਘਰਾਂ ਦੇ ਵਿੱਚ ਲੰਬੇ ਸਮੇਂ ਤੋਂ ਚੁੱਪ ਬੈਠੇ ਸੀ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਮੂਹਰੇ ਹੋ ਕੇ ਤੁਰਨ ਲਈ ਤਿਆਰ ਹੋ ਗਿਆ। ਸੋ ਇੱਕ ਜਿੱਤ ਦਾ ਪ੍ਰਤੀਕ ਆ। ਮੈਂ ਸਮਝਦਾ ਕਿ ਜਦੋਂ ਵਰਕਰ ਆਪ ਮੁਹਾਰੇ ਆਪਦੀ ਡਿਊਟੀ ਸਾਂਭਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਹੋ ਕੇ ਕੰਮ ਕਰਨ। ਸੋ ਮੈਨੂੰ ਆਸ ਆ ਕਿ 17 ਤਰੀਕ ਨੂੰ ਰਾਏਕੋਟ ਹਲਕੇ ਦਾ ਜਿਹੜਾ ਰਿਜ਼ਲਟ ਆ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਚੜ੍ਹਦੀ ਕਲਾ ਆਵੇਗਾ। ਗੁਰੂ ਕਿਰਪਾ ਕਰੇ। ਧੰਨਵਾਦ ਜੀ।
ਮਨਪ੍ਰੀਤ ਸਿੰਘ ਬੁੱਟਰ ਨੱਥੋਵਾਲ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੋਮਣੀ ਅਕਾਲੀ ਦਲ ਵਿੰਝਲ ਜ਼ੋਨ ਤੋਂ।
ਅੱਜ ਤੁਹਾਡੇ ਹੱਕ 'ਚ ਤੇ ਪਹਿਲਾ ਚੋਣ ਜਲਸਾ ਹੋਇਆਗਾ, ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆਗਾ ਪਾਰਟੀ ਵਰਕਰਾਂ ਦੇ ਲੋਕਾਂ ਵਿੱਚ ਔਰ ਤੁਹਾਡੀ ਕੀ ਰਣਨੀਤੀ ਦੇਖੀ ਗਈ ਹੈ ਚੋਣ ਜਿੱਤਣ ਤੋਂ ਬਾਅਦ?
ਅੱਜ ਸਾਡੇ ਹਲਕੇ ਦੇ ਵਿੱਚ ਵਿੰਝਲ ਜ਼ੋਨ ਦੇ ਪਿੰਡ ਝੋਲਣਾ ਵਿਖੇ ਸਾਡਾ ਪਹਿਲਾ ਚੋਣ ਜਲਸਾ ਹੋਇਆ ਹੈ, ਜਿਸ ਦੇ ਵਿੱਚ ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਹਿੱਸਾ ਲਿਆ ਗਾ। ਜਦੋਂ ਅਸੀਂ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਕੇ ਜਾਵਾਂਗੇ ਤਾਂ ਅਸੀਂ ਵੱਖ-ਵੱਖ ਡਿਵੈਲਪਮੈਂਟ ਦੀਆਂ ਜੋ ਸਕੀਮਾਂ ਨੇ ਉਹ ਲੋਕਾਂ ਵਿੱਚ ਲਿਆਵਾਂਗੇ ਤੇ ਲੋਕਾਂ ਦੇ ਦੁੱਖ ਵਿੱਚ ਸ਼ਾਮਲ ਹੋਵਾਂਗੇ। ਸਭ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਾਰੇ ਇਲਾਕੇ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਵੋਟਾਂ ਪਾ ਕੇ ਕਾਮਯਾਬ ਕਰੋ।
ਅੱਜ ਰਾਏਕੋਟ ਹਲਕਾ ਵਿਧਾਨ ਸਭਾ ਹਲਕਾ ਰਾਏਕੋਟ ਦੇ ਵਿੰਝਲ ਜ਼ੋਨ ਦੇ ਵਿੱਚ, ਜਿਸ ਦੇ ਵਿੱਚ 24 ਪਿੰਡ ਪੈਂਦੇ ਨੇ ਤੇ 8 ਬਲਾਕ ਸੰਮਤੀ ਦੇ ਨੇ, ਇਹਨਾਂ ਦੇ ਵਿੱਚ ਅਸੀਂ ਮੇਨ ਮੇਨ ਵਰਕਰਾਂ ਨੂੰ, ਸਰਪੰਚਾਂ ਨੂੰ ਤੇ ਪੰਚਾਂ ਨੂੰ ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰਾਂ ਨੂੰ ਬੁਲਾ ਕੇ ਅੱਜ ਜਿਹੜੀ ਇਹ ਮੀਟਿੰਗ ਰੱਖੀ ਸੀ, ਛੋਟੀ ਜਿਹੀ ਮੀਟਿੰਗ ਸੀ, ਲੇਕਿਨ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਇੰਨਾ ਉਤਸ਼ਾਹ ਕਿ ਇਹ ਜਿਹੜੀ ਆ ਮੀਟਿੰਗ ਆ ਰੈਲੀ ਦਾ ਰੂਪ ਧਾਰ ਗਈ, ਕਿਉਂਕਿ ਲੋਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਸੋਚ ਦੇ ਮੁਤਾਬਕ, ਕਿਉਂਕਿ ਜਿੰਨਾ ਪਿਛਲੇ ਸਮੇਂ ਦੇ ਵਿੱਚ ਔਖਾ ਸਮਾਂ ਪੰਜਾਬ ਦੇ ਵਿੱਚ ਆਇਆ ਹੜ੍ਹਾਂ ਦੁਆਰਾ ਜਾਂ ਕੋਈ ਹੋਰ, ਤਾਂ ਲੋਕਾਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜਿਹੜੇ ਕਿ ਮੋਹਰੇ ਲੱਗ ਕੇ ਹਰ ਫੀਲਡ ਦੇ ਵਿੱਚ ਜੇ ਕਿਸੇ ਵਰਕਰ ਨਾਲ ਧੱਕਾ ਹੁੰਦਾ ਉਹਦੇ ਵੀ ਮੋਹਰੇ ਲੱਗਦੇ ਨੇ। ਹਰ ਤੁਸੀਂ ਤਰਨ ਤਾਰਨ ਵੀ ਇਲੈਕਸ਼ਨ ਵਿੱਚ ਦੇਖਿਆ, ਉਹਨਾਂ ਨੇ ਉੱਥੇ ਜਾ ਕੇ ਵੀ ਇਹ ਗੱਲ ਕਹੀ ਕਿ ਮੈਂ ਇਸੇ ਹਲਕੇ ਦਾ ਸਰਪੰਚ ਵੀ ਹਾਂ, ਪੰਚ ਵੀ ਹਾਂ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਹਾਂ, ਬਲਾਕ ਸੰਮਤੀ ਮੈਂਬਰ ਵੀ ਹਾਂ ਔਰ MLA ਵੀ ਹਾਂ।
ਔਰ ਉਸ ਤੋਂ ਜੋਸ਼, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਇਹ ਇੰਨਾ ਉਤਸ਼ਾਹ, ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੀ ਅਗਵਾਈ ਥੱਲੇ ਇਹ ਐਡਮਿਟ ਕਰ ਲਿਆ ਸਾਰਿਆਂ ਨੇ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ। ਔਰ ਇਸ ਵਿੱਚ ਵੀ ਅਸੀਂ 8 ਜ਼ੋਨਾਂ ਦੇ ਵਿੱਚੋਂ ਔਰ ਇੱਕ ਜ਼ਿਲ੍ਹਾ ਬਲਾਕ ਸੰਮਤੀ ਵਿੱਚੋਂ ਜਿਹੜਾ ਇਹ ਹੈਗਾ ਅਸੀਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਾਂਗੇ।